ਕਿਲਾ ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਲੈਂਡ ਪੋਲਿੰਗ ਦਾ ਵਿਰੋਧ ਕਰਦੇ ਕਰਦੇ ਹੋਏ ਆਜ ਆਵਾਜ਼ ਦੀ ਪਾਰਟੀ ਛੱਡੀ ਹੈ ਮੈਂ ਵੱਡੇ ਵੀਰ ਬਜਿੰਦਰ ਸਿੰਘ ਜੀ ਦੇ ਅਗਵਾਈ ਵਿੱਚ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਨਵੀਂ ਜ਼ਿੰਮੇਵਾਰੀ ਸ਼ੁਰੂਆਤ ਕੀਤੀ ਹੈ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਪਰ ਜੋ ਇਹ ਅੱਜ ਸਾਰੇ ਵਲੰਟੀਅਰਾਂ ਨੂੰ ਤੇ ਪੰਜਾਬੀਆਂ ਨੂੰ ਇਕੱਠੇ ਹੋਣਾ ਪੁਗਾ ਇਹਨਾਂ ਨੂੰ ਸਾਨੂੰ ਬਈਆਂ ਨੂੰ ਅਰੋਪ ਜਾਣਾ ਪਊਗਾ ਮੈਂ ਇਹੀ ਬੇਨਤੀ ਕਰਦਾ ਵੀ ਜੱਟਾਂ ਨੂੰ ਡਾਂਗ ਸੱਚੋਂ ਚੱਕਣੀ ਪਊਗੀ ਲੈਂਡ ਪੋਲਿੰਗ ਪਾਲਸੀ ਵਾਪਸ ਕਰਨ ਦੀ ਪਊਣੀ ਆਪਾਂ ਨੇ ਪੰਜਾਬ ਖੇਤੀ ਪ੍ਰਧਾਨ ਸੂਬਾ ਜੇ ਆਪਣੇ ਲਈ ਜਮੀਨਾਂ ਹੀ ਨਹੀਂ ਆ ਤਾਂ ਆਪਾਂ ਪੂਰੇ ਸੂਬਾ ਹੀ ਖਤਮ ਹੋ ਜੂਗਾ ਆਪਾਂ ਨੇ ਦੁਬਾਰੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਹਰਦੀਪ ਤੁਸੀਂ ਕਾਫੀ ਲੰਬਾ ਨਰਿੰਦਰ ਕਾਰਪੋਰੇਟਸ ਦੀ ਕਹਿ ਸਕਦੇ ਆ ਕਿ ਕੱਡੀ ਚਲਾਈ ਆ ਮੋਰੀ ਵਰਕਰ ਰਿਓ ਲਗਾਤਾਰ ਜਦੋਂ ਤੋਂ ਸਕੂਟਰੀ ਦਾ ਸਫ਼ਰ ਕੀਤਾ ਨਰਿੰਦਰ ਕਪਾਦ ਨੇ ਕੀ ਅਹਿਸਾਸ ਕੀ ਲੱਗਿਆ ਤੁਹਾਨੂੰ ਕਿ ਜਿਹੜਾ ਜੱਕ ਦਾ ਮਤਲਬ ਕੇ ਲੋਕਾਂ ਨੂੰ ਕਾਫੀ ਲੱਗਦਾ ਸੀ ਕਿ ਹਰਦੀਪ ਤੂਰ ਨੇ ਜਿਹੜੇ ਕਾਫੀ ਨਜ਼ਦੀਕ ਨੇ ਅੱਜ ਕਾਂਗਰਸ ਪਾਰਟੀ ਜੁਆ ਮੈਂ ਸਾਰਿਆਂ ਨੂੰ ਪਤਾ ਹੈ ਮੇਰੇ ਸਾਰੇ ਵੀਰਾਂ ਨੂੰ ਸਾਰੇ ਮALLE ਨੂੰ ਸਾਰੇ ਹਲਕੇ ਨੂੰ ਪਤਾ ਹੈ ਮੈਂ ਟਰੱਕ ਜਨ ਦੀ ਪ੍ਰਧਾਨਗੀ ਕਰੀ ਸਭ ਤੋਂ ਪਹਿਲਾਂ ਸਾਡੀ ਰੋਜੀ ਰੋਟੀ ਨੂੰ ਟਰੱਕ ਜਨ ਨੇ 23 60 ਮਾਰੀ ਹੈ ਉਹਦਾ ਸੀ ਵਿਰੋਧ ਕੀਤਾ ਤਾਂ ਨੇ ਲਾਇ ਤਾਂ ਅਸੀਂ ਉਹ ਪਾਲਿਸੀ ਵਾਪਸ ਕੀਤੀ ਹੈ ਤੇ ਮੈਂ ਦੇਖ ਰਿਹਾ ਸੀ ਲੰਬੇ ਸਮੇਂ ਤੋਂ ਸਿੰਘਲਾ ਸਾਹਿਬ ਨੇ ਜੋ ਸਾਡੇ ਪਿਛਲੀ ਵਾਰ ਜੂਨੀਅਰ ਦੇ ਉੱਪਰ ਹੱਥ ਦੇ ਕੇ ਰੱਖਿਆ ਹੈ ਤਾਂ ਇਹਨਾਂ ਦੇ ਅੱਜ ਵੀ ਉਹ ਬਰਕਰਾਰ ਨੇ ਸਾਰੇ ਪੰਜਾਬ ਦੇ ਜੂਨੀਅਰ ਖਾਤਮ ਨੇ ਜੇ ਇਹ ਨਾ ਹੁੰਦੇ ਤਾਂ ਸਾਡੀਆਂ ਜੂਨੀਅਰ ਅੱਜ ਪੰਜਾਬ ਦੇ ਦਿਰਬਾ ਤੂਰੀ ਨਾਬਾ ਤੇ ਸੰਗਰੂਰ ਦੇ ਜੂਨੀਅਰ ਸੱਚੀ ਖਤਮ ਹੋ ਜਾਂਦੇ ਅੱਜ ਅਸੀਂ ਰੋਟੀ ਰੋਟੀ ਖਾ ਰਹੇ ਤਾਂ ਇਹਨਾਂ ਦੀ ਦੇਣ ਖਾ ਰਹੇ ਹਾਂ ਸਾਢੇ 3 ਸਾਲ ਹੋ ਚੁੱਕੇ ਨੇ ਟਰੱਕ ਜਿਹਨੇ ਨੂੰ ਲੈ ਕੇ ਘਰੋਂ ਲਿਆਉਣਾ ਪਰ ਇਹ ਕਹਿੰਦੇ ਨੇ ਅੱਜ ਬੈਦੇ ਜਰੂਰ ਕਰੇ ਨੇ ਬਰਾਹ ਤੱਕ ਬਾਹਰ ਨਹੀਂ ਕਰ ਸਕੇ ਜਿਹੜੇ ਖਾਰਜ ਕਰਨ ਦੇ بڑے بڑے ਬੈਦੇ ਕਰਕੇ ਕੰਮ ਕਰਦੇ ਦੁਬਾਰਾ ਸਰਕਾਰ ਦੇ ਆਓ ਕਾਂਗਰਸ ਪਾਰਟੀ ਦੀ ਮੈਂ ਵਿਸ਼ਵਾਸ ਦਬਾਨਾ ਸਿੰਘਲਾ ਸਾਹਿਬ ਜੀ ਜਰੂਰ ਪਹਿਲਾਂ ਵਾਂਗ ਜੂਨੀਅਰ ਤੇ ਜਰੂਰ ਹੱਥ ਰੱਖਣਗੇ ਓਕੇ ਓਕੇ ਥੈਂਕ ਯੂ ਇੱਕ ਮਿਹਨਤੀ ਕਾਬਲ ਇਮਾਨਦਾਰ आम आदमी पार्टी ਦਾ ਪਹਿਲੇ ਦਿਨ ਤੋਂ ਵਲੰਟੀਅਰ ਜਿਨੇ ਆਪਣੀ ਜ਼ਿੰਦਗੀ ਦੇ ਅਹਿਮ ਸਾਲ ਉਸ ਪਾਰਟੀ ਦੀ ਸੇਵਾ ਵਾਸਤੇ ਲਗਾਏ ਬਹੁਤ بڑے بڑے ਵਾਅਦੇ ਉਸ ਪਾਰਟੀ ਨੇ ਪੰਜਾਬ ਦੀ ਬਿਹਤਰੀ ਵਾਸਤੇ ਇਲਾਕੇ ਦੀ ਬਿਹਤਰੀ ਵਾਸਤੇ ਪਹਾਣੀਗੜ੍ਹ ਦੀ ਬਿਹਤਰੀ ਦੇ ਵਾਸਤੇ ਲੋਕਾਂ ਨਾਲ ਕੀਤੇ ਮੈਂ ਸਮਝਦਾ ਕਿ ਅੱਜ ਜਦੋਂ ਤੂਰ ਸਾਹਿਬ ਨੇ ਦੇਖ ਹਰਦੀਪ ਜੀ ਨੇ ਦੇਖਿਆ ਕਿ ਉਹ ਗੱਲਾਂ ਦੇ ਉੱਪਰ ਉਹ ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ ਤਾਂ ਅੱਜ ਜਾਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਕਿਸਾਨੀ ਵਿਰੋਧੀ ਨੀਤੀਆਂ ਉਹਨਾਂ ਗੱਲਾਂ ਨੂੰ ਦੇਖਦੇ ਹੋਏ ਔਰ ਆਪਾਂ ਦੇਖਿਆ ਪਿੱਛੇ ਟਰੱਕੀ ਉਹਨਾਂ ਦੇ ਵਿੱਚ ਭੋਗੜ ਵਿੱਚ ਕੀ ਹੋਇਆ ਉਹ ਗੱਲਾਂ ਨੂੰ ਸੋਚਦੇ ਹੋਏ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦਾ ਫੈਸਲਾ ਕੀਤਾ ਤਾਂ ਮੈਂ ਇਸ ਇਲਾਕੇ ਦੇ ਵਿੱਚ ਆਪਣੇ ਸਾਥੀਆਂ ਸਮੇਤ ਮੇਰੇ ਬਲਾਕ ਪ੍ਰਧਾਨ ਤੇ ਸਮੁੱਚੀ ਟੀਮ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਜੀ ਆਇਆਂ ਆਖਦੀ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਉਂਦੀ ਹੈ ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬੰਦਾ ਮਾਣ ਸਨਮਾਨ ਪਾਰਟੀ ਵਿੱਚ ਦਿੱਤਾ ਜਾਊਗਾ ਔਰ ਉਹ ਸਾਡੀ ਟੀਮ ਦੀ ਇੱਕ ਕੜੀ ਬਣ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਔਰ ਇਸ ਇਲਾਕੇ ਦੇ ਲੋਕਾਂ ਦੀਆਂ ਜੋ ਸਮੱਸਿਆਵਾਂ ਹਨ ਉਹਨਾਂ ਨੂੰ ਹੱਲ ਕਰਨ ਵਾਸਤੇ ਸਾਡੇ ਨਾਲ ਮਿਲ ਕੇ ਅਸੀਂ ਕੰਮ ਕਰਾਂਗੇ ਤਾਂ ਕਿ ਇਲਾਕਾ ਤੇ ਲੋਕ ਮਜ਼ਬੂਤ ਹੋ ਸਕਣਾ ਉਹ ਰੱਖ ਕੇ ਜਾ ਸਕਦਾ ਲੈਂਡ ਪ੍ਰੂ ਨੂੰ ਲੈ ਕੇ ਕੀ ਕਹਿਣਾ ਚਾਹੁੰਦਾ ਕਿਉਂਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਕਹਿ ਸਕਦਾ ਕਿ 65000 ਏਕੜ ਜਿਹੜੀ ਜ਼ਮੀਨ ਲਿਆਂਦੀ ਜਾ ਰਹੀ ਹੈ ਉਹ ਵਿਰੋਧ ਕਰ ਰਹੇ ਨੇ ਪਰ ਸਰਕਾਰ ਨਵੀਆਂ ਨਵੀਆਂ ਪਾਲਸੀਆਂ ਆਉਂਦੀਆਂ ਆ ਉਹ ਕਹਿੰਦੀ ਅਸੀਂ ਵਿਕਾਸ ਦੇ ਨਾਂ ਤੇ ਜਿਹੜੀ ਵਿਕਾਸ ਕਰਨਾ ਪੰਜਾਬ ਦਾ ਪਰ ਸ਼ਹਿਰਾਂ ਦਾ ਅਜੇ ਤੱਕ ਵਿਕਾਸ ਹੋਇਆ ਕੋਈ ਨਹੀਂ ਦੇਖੋ ਇਹ ਪੰਜਾਬ ਚ ਕਿਸਾਨ ਦਾ ਮਜ਼ਦੂਰ ਦਾ ਦੁਕਾਨਦਾਰ ਦਾ ਆੜਤੀਏ ਦਾ ਇੱਕ ਬਹੁਤ ਗਹਿਰਾ ਰਿਸ਼ਤਾ ਆਪਸੀ ਭਾਈਚਾਰਾ ਸਾਂਝ ਤੇ ਪਿਆਰ ਇਹ ਸਾਡੇ ਸਾਰੇ ਪੰਜਾਬ ਦੀ ਇੱਕ ਖੁਸ਼ਬੂ ਹੈ ਜਿਹੜੀ ਜ਼ਮੀਨ ਹੈ ਉਹ ਕਿਸਾਨ ਦੀ ਮਾਂ ਨਹੀਂ ਹੈ ਇਕੱਲੀ ਉਹ ਪੰਜਾਬ ਦੀ ਵੀ ਮਾਂ ਹੈ ਉਹ ਦੇਸ਼ ਦੀ ਵੀ ਮਾਂ ਹੈ ਕਿਉਂਕਿ ਉਸੇ ਜ਼ਮੀਨ ਚੋਂ ਜੋ ਵੀ ਪੈਦਾਵਾਰ ਹੁੰਦੀ ਹੈ ਉਸ ਪੈਦਾਵਾਰ ਦੇ ਨਾਲ ਜਿੱਥੇ ਕਿਸਾਨ ਦਾ ਪੇਟ ਭਰਦਾ ਹੈ ਉਥੇ ਗਰੀਬ ਦਾ ਵੀ ਭਰਦਾ ਹੈ ਉਥੇ ਮੰਡੀ ਦੀ ਦੁਕਾਨਦਾਰ ਦਾ ਵੀ ਭਰਦਾ ਹੈ ਉਥੇ ਜਦੋਂ ਫਸਲ ਆਉਂਦੀ ਹੈ ਜਿਹੜੀਆਂ ਮਣਿਆਰੀ ਦੀਆਂ ਤੇ ਲਲਾਰੀ ਦੀਆਂ ਦੁਕਾਨਾਂ ਹੈ ਸ਼ਹਿਰਾਂ 'ਚ ਉਹਨਾਂ ਦੇ ਉੱਪਰ ਵੀ ਰੌਣਕਾਂ ਲੱਗਦੀਆਂ ਤੋ ਸਾਡੇ ਪੰਜਾਬ ਦੀ ਜਿਹੜੀ ਜ਼ਮੀਨ 'ਚੋਂ ਕਣਕ ਦੀ ਤੇ ਝੋਨੇ ਦੀ ਖੇਤੀ ਹੁੰਦੀ ਹੈ ਉਸ ਦੇ ਨਾਲ ਆਰਥਿਕਤਾ ਨੂੰ ਵੀ ਮਜ਼ਬੂਤੀ ਮਿਲਦੀ ਹੈ ਪੰਜਾਬ ਇੱਕ ਖੇਤੀ ਸੂਬਾ ਹੈ ਤੋ ਜਿੰਨੀ ਆਮਦਨੀ ਆਉਂਦੀ ਹੈ ਉਹਦੇ ਨਾਲ ਜਿਹੜੀ ਆਰਥਿਕਤਾ ਹੈ ਉਹਦੇ ਨਾਲ ਸਰਕਾਰਾਂ ਨੂੰ ਵੀ ਟੈਕਸ ਦੇ ਰੂਪ ਵਿੱਚ ਬਹੁਤ ਸਾਰਾ ਪੈਸਾ ਮਿਲਦਾ ਹੈ ਟਰੱਕ ਆਪਰੇਟਰਾਂ ਨੂੰ ਵੀ ਬਹੁਤ ساری ਢੋਆ ਢਵਾਈ ਦਾ ਕੰਮ ਤਾਂ ਮਿਲਦਾ ਜੇ ਫਸਲ ਦੀ ਪੈਦਾਵਾਰ ਹੁੰਦੀ ਹੈ ਜੇ ਅੱਜ ਅਸੀਂ 50 60 ਹਜ਼ਾਰ ਏਕੜ ਜ਼ਮੀਨ ਜਿਹੜੀ ਉਪਜਾਊ ਜ਼ਮੀਨ ਹੈ ਉਹਨੂੰ ਬਾਹਰ ਕੱਢ ਕੇ ਉਥੇ ਅਸੀਂ ਕਮਰਸ਼ੀਅਲ ਐਕਟੀਵਿਟੀ ਕਰਨ ਲੱਗ ਜਾਾਂਗੇ ਉਹਦੇ ਉੱਤੇ ਪਰ ਸ਼ੋਰੂਮ ਜਾਂ ਘਰ ਬਣਾਉਣ ਲੱਗ ਜਾਾਂਗੇ ਤਾਂ ਮੈਂ ਸਮਝਦਾ ਕਿ ਸਾਰੇ ਲੋਕਾਂ ਦੀ ਰੋਜੀ ਰੋਟੀ ਦੇ ਉੱਪਰ ਬਹੁਤ ਵੱਡਾ ਤੱਕਾ ਲੱਗੂਗਾ ਤਾਂ ਮੈਂ ਸਮਝਦਾ ਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਅੱਜ ਇਸ ਸਕੀਮ ਦੇ ਵਿੱਚ ਮੈਂ ਪੜ ਰਿਹਾ ਸੀ ਕਿ ਕਿਤੇ ਕਿਹਾ ਕਿ ਜੇ 50 ਕਿੱਲੇ ਲੈਂਡ ਪੂਲਿੰਗ ਦੇ ਤਹਿਤ ਲਵਾਂਗੇ ਤਾਂ 30 ਕਿੱਲੇ ਮੋੜਾਂਗੇ ਪਹਿਲਾਂ ਤਾਂ ਜਿਹੜੀ 50 ਕਿੱਲੇ ਦੇ ਉੱਪਰ ਖੇਤੀ ਹੁੰਦੀ ਹੈ ਉਹ ਉਪਜਾਊ ਜ਼ਮੀਨ ਹੈ ਤੇ 30 ਕਿੱਲੇ ਮਿਲੂਗੀ ਕਿਹੜੀ ਮਿਲੂਗੀ ਇਹ ਨਹੀਂ ਪਤਾ ਕਿਸੇ ਨੂੰ ਉਹ ਜੋ ਖੇਤੀ ਜੋ ਉਹ ਵਾਲੀ ਜ਼ਮੀਨ 'ਚੋਂ ਖੇਤੀ ਹੋਊਗੀ ਕਿ ਨਹੀਂ ਹੋਊਗੀ ਇਹ ਨਹੀਂ ਪਤਾ ਕਿਸੇ ਨੂੰ ਜਿਹੜਾ ਬੰਦਾ ਤਿੰਨ ਕਿੱਲੇ ਦੇਊਗਾ ਉਹਨੂੰ ਇੱਕ ਕਿੱਲਾ ਮੜ ਜਾਊਗਾ ਤੇ ਦੋ ਕਿੱਲੇ ਉੱਡ ਜੂਗੀ ਸਿਗਰ ਸਰ ਕਿਹੜਾ ਵਿਕਾਸ ਹੈ ਜਿਹੜਾ ਇੰਨੀ ਜ਼ਮੀਨ ਕੰਕਰੀਟ ਦੇ ਵਿੱਚ ਬਦਲ ਕੇ ਵਿਕਾਸ ਕਰਨਾ ਚਾਹੁੰਦੇ ਨੇ ਕਿਉਂਕਿ ਜਿਹੜਾ ਵਿਕਾਸ ਤਾਂ ਜੇ ਮੈਂ ਉਹੀ ਸਵਾਲ ਫੇਰ ਦੁਹਰਾ ਰਿਹਾ ਕਿ ਸਾਇਰ ਜਿਹੜੇ ਅਜੇ ਵੀ ਅਧੂਰੇ ਨੇ ਜੇਕਰ ਬਾਰਸ਼ ਹੋ ਜਾਂਦੀ ਹੈ ਭੌਨੀਗੜ ਦੇ ਵਿੱਚ ਵੀ 2-2 ਫੁੱਟ 3-3 ਫੁੱਟ ਪਾਣੀ ਰੁਕ ਜਾਂਦਾ ਦੇਖੋ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਜਿੱਥੇ ਤੱਕ ਵਿਕਾਸ ਦੀ ਗੱਲ ਹੈ ਸਾਢੇ 3 ਸਾਲ ਹੋ ਗਏ ਆਪਾਂ ਆਪਣੇ ਆਪ ਲਗਾ ਲਓ ਵੀ ਆਪਣੀ ਮਿਊਸਪਲ ਕਮੇਟੀ ਨੂੰ ਤੇ ਆਪਣੇ ਪਿੰਡਾਂ ਨੂੰ ਤੇ ਪੰਚਾਇਤ ਸ਼ਹਿਰ ਚਿੱਤ ਦਾ ਵਿਕਾਸ ਦਾ ਕੰਮ ਉਹਦੇ ਵਾਸਤੇ ਕਿੰਨਾ ਪੈਸਾ ਸਰਕਾਰ ਵੱਲੋਂ ਆਇਆ ਉਸ ਤੇ ਪਤਾ ਲੱਗੂ ਵੀ ਕਿੰਨਾ ਵਿਕਾਸ ਹੋਣਾ ਜੇ ਪੈਸਾ ਆਊਗਾ ਪੈਸਾ ਰਿਲੀਜ਼ ਹੋਊਗਾ ਸਰਕਾਰ ਦਾ ਕਰਜ਼ਾਈ ਹੋਈ ਪਈ ਹੈ ਕਰਜ਼ਾ ਹਰ ਰੋਜ਼ ਵਧ ਰਿਹਾ ਹੈ ਤੇ ਕੀ ਅੱਜੇ ਕਰਜ਼ਾ ਉਤਾਰਨ ਵਾਸਤੇ ਜਾਂ ਜਿਹੜੇ ਵਾਦੇ ਚੋਣਾਂ 'ਚ ਕੀਤੇ ਉਹਨੂੰ ਪੂਰਾ ਕਰਨ ਵਾਸਤੇ ਲੈਂਡ ਪੂਲਿੰਗ ਪਾਲਿਸੀ ਤੇ ਨਹੀਂ ਆ ਰਹੀ ਔਰ ਇਹ ਨਹੀਂ ਪਤਾ ਕਿ ਪਹਿਲੇ ਹੀ ਪੰਜਾਬ ਦਾ ਨੌਜਵਾਨ ਬੱਚਾ ਬਾਹਰ ਜਾ ਰਿਹਾ ਹੈ ਇੱਕ ਪਾਸੇ ਤਾਂ ਗੱਲ ਹੋ ਰਹੀ ਹੈ ਕਿ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਣ ਦੀ ਗੱਲ ਤੇ ਜੇ ਜਿਹੜੇ ਬੱਚੇ ਅੱਜ ਖੇਤੀ ਦੇ ਨਾਲ ਜੁੜੇ ਵੀ ਹੋਏ ਆ ਥੋੜੇ ਬੋਤੇ ਜਿਹੜੇ ਰਹਿ बच्चे भी बाहर जान जोके पक्के हो जानगे क्योंकि जब तूसी जमीन ले ली ते पैसे देते या ओना दे नु ਵੱਧ जमीन देती है ਘੱਟ जमीन देती या ओदी वैल्यू ਵੱਧ ਕਰਕੇ دیتی ਤਾਂ ਉਹ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜ ਜਾਣਗੇ ਤੋਂ ਫਿਰ ਤਾਂ ਪੰਜਾਬ ਐਸੀ ਖਾਲੀ ਹੋ ਜਾਣਾ ਸੋ ਮੈਂ ਸਮਝਦਾ ਕਿਹੜੀ ਲੈਂਡ ਪੁਲਿੰਗ ਪਾਲਿਸੀ ਹੈ ਸਰਕਾਰ ਨੂੰ ਵਿਚਾਰਨਾ ਚਾਹੀਦਾ ਹੈ ਇਹ ਕਿਸਾਨ ਤੇ ਪੰਜਾਬ ਦੇ ਵੱਖ-ਵੱਖ ਸਮਾਜ ਦੇ ਲੋਕਾਂ ਦੇ ਹੱਕ ਦੀ ਪਾਲਿਸੀ ਨਹੀਂ ਹੈ ਔਰ ਇਹ ਪੰਜਾਬ ਨੂੰ ਹੋਰ ਕਮਜ਼ੋਰ ਕਰੂਗੀ ਔਰ ਇਸ ਕਰਕੇ ਇਸ ਦੇ ਉੱਪਰ ਪੜਨਾ ਚਾਹੀਦਾ ਹੈ ਕਈ ਵਾਰੀ ਜਦੋਂ ਰੇ ਲੋਕ ਜਿਵੇਂ ਕਿਸਾਨਾਂ ਦੀ ਜ਼ਮੀਨ ਜਾਣੀ ਹੈ ਉਹ ਭਾਈ ਕਿਸਾਨਾਂ ਨੂੰ ਤਾਂ ਪੁੱਛੋ ਵੀ ਉਹ ਦੇਣਾ ਚਾਹੁੰਦੇ ਕਿ ਨਹੀਂ ਦੇਣਾ ਚਾਹੁੰਦੇ ਜਾਂ ਉਹਨਾਂ ਨੂੰ ਫਾਇਦਾ ਹੁੰਦਾ ਕਿ ਨਹੀਂ ਹੁੰਦਾ ਜੇ ਕਿਸਾਨ ਜੱਥੇਬੰਦੀਆਂ ਤੇ ਕਿਸਾਨ ਭਾਈ ਵਿਰੋਧ ਕਰ ਰਹੇ ਹੋਂ ਦਾ ਤਾਂ ਫਿਰ ਭਾਈ ਲੈਣ ਦੀ ਲੋੜ ਕੀ ਹੈ ਸਿੰਘਲਾ ਸਾਹਿਬ ਇੱਕ ਨਾ ਉਹਦੇੜਬਨ ਸ਼ੁਰੂ ਹੋ ਚੁੱਕਿਆ ਆਮ ਆਦਮੀ ਪਾਰਟੀ ਦੇ ਵਿੱਚ ਬਲਾਕ ਪਹਾਨੀ ਘੜ ਦੀ ਗੱਲ ਕਰੀਏ ਅੱਜ ਇਹ ਉਹਦੇੜਬਨ ਸ਼ੁਰੂ ਹੋਈ ਹੈਗੀ ਉਧਰ ਨਹੀਂ ਸ਼ੁਰੂ ਹੋਈ ਹੈ ਉਹ ਵੀ ਪ੍ਰਧਾਨ ਵੱਲੋਂ ਸ਼ੁਰੂ ਹੋਈ ਹੈਗੀ ਅੱਗੇ ਕਿਵੇਂ ਦੇਖ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਨੂੰ 2027 ਤੋਂ ਪਹਿਲਾਂ ਕਿੰਨੀ ਕੁ ਉਧਰ ਦੀ ਦੇਖਦੇ ਹੋ ਖਾਸ ਕਰਕੇ ਸੰਗਰੂਰ ਦੇ ਵਿੱਚ ਬਲਾਕ ਪਹਾਨੀ ਘੜ ਦੇ ਵਿੱਚ ਭਾਈ ਜੀ ਇਹ ਹਰ ਰੋਜ਼ ਉਡੜਨ ਤੇ ਹੀ ਹੈ ਖਾਸ ਤੌਰ ਤੇ ਪਵਾਨੀਗੜ ਚ ਸੰਗੂਰ ਚ ਉਡੜਨ ਤੇ ਹੀ ਹੈ ਜੇ ਸਾਰਾ ਕੁਝ ਅੱਜ ਦੱਸਤਾ ਫਿਰ ਤੁਹਾਡੇ ਕੋਲ ਵੀ ਖਬਰ ਚਲਾਉਣ ਨੂੰ ਕੁਝ ਨਹੀਂ ਰਹਿਣਾ ਤੇ ਅੱਜ ਆ ਚਲਾਓ ਅਗਲੇ ਹਫਤੇ ਹੋਰ ਚਲਾਵਾਂਗੇ ਅਗਲੇ ਹਫਤੇ ਫਿਰ ਹੋਰ ਚਲਾਵਾਂਗੇ ਕਹਿੰਦੇ ਮਨ ਨੂੰ ਕਿ ਕਾਫੀ ਲੀਡਰ ਤੁਹਾਡੇ ਅੰਦਰ ਦੇ ਵਿੱਚ ਨੇ ਜਾਂ ਬਾਕੀ ਅੰਦਰ ਦੇ ਵਿੱਚ ਲੀਡਰ ਦੀ ਗੱਲ ਹੀ ਨਹੀਂ ਹੈ ਅੱਜ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਚਾਹੇ ਉਹਨਾਂ ਦੇ ਲੀਡਰ ਹੈ ਤੇ ਚਾਹੇ ਪੰਜਾਬ ਦੀ ਜਨਤਾ ਹੈ ਤੇ ਜਦੋਂ ਇਹ ਜੀ ਫੀਲਿੰਗ ਲੋਕਾਂ ਦੇ ਮਨ ਚਾਜੇ ਤਾਂ ਫਿਰ ਗੱਲ ਪਾਰਟੀ ਦੀ ਹੁੰਦੀ ਹੈ ਹਰਦੀਪ ਨੇ ਕਿਹਾ ਕਿ ਮੈਂ ਵਿਜੇਂਦਰ ਸਿੰਘਲਾ ਜੀ ਦੇ ਕੰਮਾਂ ਨੂੰ ਦੇਖ ਕੇ ਉਹਨੂੰ ਜੁਆਇਨ ਕਰ ਰਿਹਾ ਮੈਂ ਜਦੋਂ ਕੰਮ ਕੀਤੇ ਸੀ ਉਦੋਂ ਤਾਂ ਮੈਨੂੰ ਲੋਕਾਂ ਨੇ ਵੋਟ ਨਹੀਂ ਬਾਈ ਤੇ ਲੇਕਿਨ ਉਹਨਾਂ ਨੂੰ ਲੱਗਦਾ ਸੀ ਵੀ ਇਹ ਬਦਲਾ ਆਊਗਾ ਤੇ ਬਦਲਾ ਆਇਆ ਕੋਈ ਨਹੀਂ ਤੇ ਤਾਂ ਵਿਜੇਂਦਰ ਸਿੰਘਲਾ ਦੀ ਗੱਲ ਹੋਣ ਲੱਗ ਗਈ ਤੇ ਇਸ ਕਰਕੇ ਜੇ ਹਰਦੀਪ ਵਰਗੇ ਛੋਟੇ ਭਰਾਜ ਮੇਰੇ ਨਾਲ ਜੁੜੇ ਆ ਕੇ ਮੇਰੀ ਤਾਕਤ ਬਣਿਆ ਹੈ ਮੇਰਾ ਮੈਨੂੰ ਹੌਸਲਾ ਦਿੱਤਾ ਹੈ ਜਾਂ ਮੇਰੀ ਮਜ਼ਬੂਤੀ ਹੋਈ ਹੈ ਤਾਂ ਇਹਦੇ ਵਰਗੇ ਹੋਰ ਭਰਾ ਇਹ ਦੇਖ ਕੇ ਕਿ ਹਰਦੀਪ ਵਰਗੇ ਵਰਕਰ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰ ਉਨ੍ਹਾਂ ਦੀ ਸਰਕਾਰ ਆਉਣ ਤੋਂ ਬਾਅਦ ਆ ਜੋ ਕਾਂਗਰਸ ਛੱਡ ਉਹਨੂੰ ਛੱਡ ਕੇ ਕਾਂਗਰਸ ਜਾ ਰਿਹਾ ਹੈ ਤਾਂ ਮੈਂ ਸਮਝਦਾ ਕਿ ਇਹਨੂੰ ਦੇਖ ਕੇ ਵੀ ਹੋਰ ਸਾਰੇ ਨੌਜਵਾਨ ਬੱਚੇ ਜਿਹੜੇ ਉਸ ਪਾਰਟੀ ਨਾਲ ਲੱਗੇ ਸੀ ਉਹਨਾਂ ਦੇ ਹੌਸਲੇ ਬਲੰਦ ਹੋਣਗੇ ਔਰ ਉਹ ਵੀ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਵਿੱਚ ਸ਼ਮੂਲਿਤ ਕਰਨਗੇ ਸਰ ਇਸ਼ਾਰਾ ਤੁਸੀਂ ਵੀ ਕਰਤਾਗਾ ਤੇ ਕਾਂਗਰਸ ਲੀਡਰਸ਼ਿਪ ਲਗਾਤਾਰ ਇਸ਼ਾਰਾ ਕਰ ਰਹੀ ਹੈ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਜਿਹੜੇ ਵੱਡੇ ਲੀਡਰ ਨੇ ਉਹ ਟੱਚ ਦੇ ਵਿੱਚ ਨੇ ਇਹ ਸ਼ੁਰੂਆਤ ਅੱਜ ਬਲੌਕ ਪ੍ਰਧਾਨ ਵੱਲੋਂ ਹੋਈ ਹੈਗੀ ਕਿ ਜਿਵੇਂ ਤੁਸੀਂ ਵੀ ਇਸ਼ਾਰਾ ਕਰਤਾ ਵੀ ਹਰ ਹਫਤੇ ਨਵੀਂ ਖਬਰ ਮਿਲੂਗੀ ਕੋਈ ਇ ਦਾ ਮੈਂ ਤਾਂ ਜਿਹੜੀ ਨਹੀਂ ਤੁਸੀਂ ਕਹ ਰਹੇ ਹੋ ਵੀ ਹਰ ਹਫ਼ਤੇ ਨੰਮੀ ਦਾ ਬਸ ਹਰ ਹਫ਼ਤੇ ਮਤਲਬ ਮੈਨੂੰ ਤਾਂ ਰੋਜ਼ ਬੰਦੇ ਕਹਿੰਦੇ ਸਾਡੇ ਵਰਕਰ ਚਾਹੇ ਛੋਟਾ ਹੋਵੇ ਵੱਡਾ ਸਾਡੇ ਵਾਸਤੇ ਤਾਂ ਪਾਰਟੀ ਦੇ ਵਿੱਚ ਵੱਧਾ ਹੀ ਹੈ ਜੀ ਚਾਹੇ ਸਾਡੇ ਕੋਲੇ ਬਲਾਕ ਪ੍ਰਧਾਨ ਆਜੇ ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਆਜੇ ਚਾਹੇ ਭਾਜਪਾ ਦਾ ਆਜੇ ਸਾਡੇ ਦਾ ਵੱਧਾ ਹੀ ਹੈ ਉਹ ਸਾਰ ਕੇ ਪਹਿਲੇ ਜਨ ਗੱਲ ਭਾਜਪਾ ਚ ਸ਼ੋਮੀ ਗੱਲ ਛੱਡ ਕੇ ਭਾਜਪਾ ਚ ਗਿਆ ਹੈ ਵਿਜੀਲੈਂਸੀ ਰੇਡ ਪਈ ਆ ਉਹਦੇ ਉੱਪਰ ਮਚੀਟੀਆਂ ਨੂੰ ਲੈ ਕੇ ਵੀ ਬੜੇ ਤਕਰੀਬਨ ਆਮ ਆਦਮੀ ਪਾਰਟੀ ਬੜੀ ਆਵੀ ਹੋਈ ਆ ਆਪਾਂ ਨੂੰ ਪਤਾ ਹੀ ਹੈ ਆਪਾਂ ਨੂੰ ਪਤਾ ਹੀ ਹੈ ਭਾਜਪਾ ਦੀ ਵੀ ਉਹੀ ਫ ਏਜੰਸੀਆਂ ਨੂੰ ਯੂਜ਼ ਕਰਕੇ ਕੰਮ ਕਰਨ ਦਾ ਤੇ ਇਹਨਾਂ ਦੇ ਵੀ ਫਾਰਮੂਲਾ